ਮੈਂ ਆਪ ਨੂੰ ਫਿਰ ਬੇਨਤੀ ਕਰਨ ਲੱਗਾ ਕਿ ਸਵਾਲ, ਕਿਉਂਕਿ ਅੱਜ ਪ੍ਰਸ਼ਨ ਹੈ, ਸਵਾਲ ਕਰਨ ਲਈ ਵੀ ਅਕਲ ਹੁੰਦੀ ਹੈ। ਕਈ ਬੰਦੇ ਨੇ ਸਵਾਲ ਸਿਰਫ ਸਾਡਾ ਇਹ ਸਵਾਲ ਹੈ ਜੀ, ਉਹ ਵਿਚਾਰੇ ਪੜ੍ਹੇ ਪੜ੍ਹਾਏ ਪਿੱਛੋਂ ਆਉਂਦੇ ਆ। ਜਿਹਨੇ ਸਵਾਲ ਪੈਦਾ ਕੀਤਾ ਹੁੰਦਾ ਹੈ ਨਾ, ਉਹ ਨਹੀਂ ਸਾਹਮਣੇ ਆਉਂਦਾ। ਉਹਨੂੰ ਪਤਾ ਵੀ ਇਸ ਬੰਦੇ ਦੀ ਚੱਲਦੀ, ਇਹਨੂੰ ਗੁਰਦੁਆਰੇ ਘੱਲੋ। ਉਹਨੂੰ ਕਹਿ ਦਿੰਦੇ ਆ ਵੀ ਆਹ ਸਾਡਾ ਸਵਾਲ ਏ, ਇਹਦਾ ਉੱਤਰ ਮੰਗ ਕੇ ਲਈ। ਉਹ ਵਿਚਾਰਾ ਸਵਾਲ ਕਰ ਬਹਿੰਦਾ ਤੇ ਆਪਣਾ ਤੇ ਸਵਾਲ ਹੈ ਨਹੀਂ, ਕਿਉਂਕਿ ਮੈਂ ਫਿਰ ਕਿਹਾ ਸਵਾਲ ਵਾਸਤੇ ਅਕਲ ਚਾਹੀਦੀ ਹੈ, ਆਪਣਾ ਪ੍ਰਸ਼ਨ ਨਹੀਂ। ਕਿਸੇ ਨੇ ਪ੍ਰਸ਼ਨ ਦਿੱਤਾ, ਪੁੱਛਣ ਆ ਗਿਆ, ਅੱਗੋਂ ਕਈ ਵਾਰੀ ਉਹੀ ਵਿਚਾਰਾ, ਸ਼ੇਖ ਸਾਦੀ ਕਹਿੰਦਾ ਸ਼ਿਕਾਰ ਕਰਨ ਵਾਲਿਆ ਹਰ ਝਾੜੀ 'ਚ ਹੱਥ ਨਾ ਪਾਈ, ਖਰਗੋਸ਼ ਦੀ ਥਾਂ ਤੇ ਕਿਤੇ ਚੇਤੇ ਰੱਖੀ ਬਘਿਆੜ ਵੀ ਮਿਲ ਸਕਦਾ ਹੈ। ਕਈ ਵਾਰੀ ਸਵਾਲ ਕਰਨ ਵਾਲੇ ਖਰਗੋਸ਼ ਨੂੰ ਫੜਦੇ ਆ ਤੇ ਜਦੋਂ ਕਿਤੇ ਅੱਗੋਂ ਬਘਿਆੜ ਟੱਕਰ ਜਾਂਦਾ ਫਿਰ ਭੱਜਣ ਨੂੰ ਰਾਹ ਕੋਈ ਨਹੀਂ ਲੱਭਦਾ। ਮੇਰੀ ਬੇਨਤੀ ਸਮਝ ਗਏ ਤੁਸੀਂ? ਮੈਂ ਆਪ ਨੂੰ ਬੇਨਤੀ ਕਰਾਂਗਾ ਕਿ ਸਵਾਲ ਹੈ, ਅੱਜ ਪ੍ਰਸ਼ਨ ਹੈ, ਗੁਰੂ ਗ੍ਰੰਥ ਸਾਹਿਬ 'ਚ ਪ੍ਰਸ਼ਨ ਨੇ ਬੜੇ ਬੇਅੰਤ ਪ੍ਰਸ਼ਨ ਨੇ। ਅੱਜ ਵੀ ਇੱਕ ਪ੍ਰਸ਼ਨ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਫਿਰ ਸੁਣਿਓ, ਹਜ਼ੂਰ ਮਹਾਰਾਜ ਜੀ ਨੇ ਸ਼ਬਦ ਵਰਤਿਆ ਹੈ ਕਿ ਕਿਹੜਾ ਤਰੀਕਾ, ਕਿਵੇਂ ਮਨ ਟਿਕੇ ਤੇ ਕਿਵੇਂ ਸਾਡਾ ਅੰਦਰ ਭਿੱਜ ਜਾਏ ਤੇ ਭੈੜੀ ਮੱਤ ਦਾ ਨਾਸ਼ ਹੋ ਜਾਏ। ਹੁਣ ਕਮਾਣਾ ਅਸੀਂ ਹੈ, ਮੈਂ ਹੈ, ਆਪ ਜੀ ਨੇ ਹੈ। ਗੁਰੂ ਗ੍ਰੰਥ ਸਾਹਿਬ 'ਚ ਕੁਝ ਪ੍ਰਸ਼ਨ ਅਸੀਂ ਲੈਂਦੇ ਹਾਂ, ਇਹਦੇ ਨਾਲ ਮਿਲਦੇ ਜੁਲਦੇ। ਲਾਲਨ ਰਾਵਿਆ ਕਵਨ ਗਤੀ ਰੀ, ਇੱਥੇ ਗਤੀ ਦਾ ਅਰਥ ਤਰੀਕਾ ਜਾਂ ਕਿਸ ਢੰਗ ਨਾਲ। ਲਾਲਨ ਦਾ ਅਰਥ ਹੈ ਪ੍ਰਮਾਤਮਾ ਵਾਹਿਗੁਰੂ। ਲਾਲਨ ਰਾਵਿਆ, ਰਾਵਿਆ ਦਾ ਅਰਥ ਹੈ ਮਾਣਿਆ। ਕਿ ਇਹ ਇੱਕ ਸੁਹਾਗਣ ਸਵਾਲ ਕਰ ਰਹੀ ਹੈ ਭੈਣੇ ਕਿ ਤੇਰੇ ਚਿਹਰੇ ਤੇ ਜਿਹੜੀ ਲਾਲੀ ਹੈ, ਤੇਰੇ ਜੀਵਨ ਦੇ ਵਿੱਚ ਜਿਹੜੀ ਰੂਹਾਨੀ ਸੁਗੰਧੀ ਹੈ, ਮੈਨੂੰ ਇੱਕ ਗੱਲ ਦੱਸ, ਤੈਨੂੰ ਪਿਆਰਾ ਪਰਮਾਤਮਾ ਮਿਲਿਆ ਕਿਵੇਂ ਹੈ? ਲਾਲਨ ਰਾਵਿਆ ਕਵਨ ਗਤੀ ਰੀ, ਕਿਸ ਤਰੀਕੇ ਨਾਲ ਤੂੰ ਮਾਣਿਆ? ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ ਸਾਧੋ ਕੌਣ ਜੁਗਤ ਅਬ ਕੀਜੈ। ਉੱਥੇ ਗੁਰਦੇਵ ਕਹਿ ਰਹੇ ਨੇ ਲਾਲਨ ਰਾਵਿਆ ਕਵਨ ਗਤੀਰੀ ਸਖੀ ਬਤਾਵੋ ਮੁਝੈ ਮਤੀਰੀ। ਹੇ ਭੈਣੇ ਮੈਨੂੰ ਦੱਸ ਇਹ ਮਤ, ਇਸ ਮਤ ਦੇ ਕਿਵੇਂ ਮਾਣਿਆ? ਸੋਹਬ ਸੋਹਬ ਸੋਵੀ, ਸੋਭ ਦਾ ਅਰਥ ਲਾਲੋ ਲਾਲ, ਤੇਰਾ ਚੋਲਾ ਰੰਗਿਆ ਹੋਇਆ, ਤੇਰਾ ਜੀਵਨ ਨਾਮ ਚ ਰਤਿਆ ਹੋਇਆ। ਸੋਹਬ ਸੋਹਬ ਸੋਭੀ ਆਪਣੇ ਪ੍ਰੀਤਮ ਕੈ ਰੰਗ ਰਤੀ ਰਾਓ, ਤੂੰ ਆਪਣੇ ਪਿਆਰੇ ਵਾਹਿਗੁਰੂ ਦੇ ਰੰਗ ਚ ਰਤੀ ਹੈ। ਪਰ ਮੇਰਾ ਇੱਕ ਸਵਾਲ ਹੈ ਕਿ ਮੈਂ ਵੀ ਤੇਰੇ ਵਰਗੀ ਹਾਂ, ਮੇਰੇ ਤੇ ਨਾਮ ਦਾ ਰੰਗ ਕਿਉਂ ਨਹੀਂ ਚੜ੍ਹਦਾ? ਮੈਨੂੰ ਉੱਤਰ ਦੇ। ਦੇਖੋ ਪ੍ਰਸ਼ਨ ਹੈ ਤੇ ਪ੍ਰਸ਼ਨ ਉਸਾਰੂ ਬਿਰਤੀ ਵਾਲਾ ਹੈ। ਲਾਲਨ ਰਾਵਿਆ ਕਵਨ ਗਤੀਰੀ ਸੁਖੀ ਸਖੀ ਬਤਾਓ ਮੁਝੇ ਮਤੀਰੀ, ਸੋਹਬ ਸੋਵ ਸੋਵੀ ਆਪਣੇ ਪ੍ਰੀਤਮ ਕੇ ਰੰਗ ਰਤੀ। ਅੱਗੇ ਹੈ ਪਾਉ ਮਲੋਮੂ ਸੰਗ ਨੈਣ ਪਤੀਰੀ, ਜਾਂ ਪਠਾਵੋ ਜਾਉ ਤਤੀਰੀ। ਏਡੀ ਵੱਡੀ ਜਗਿਆਸਾ ਹੋਵੇ ਸਵਾਲ ਕਰਨ ਵਾਲੇ ਵਿੱਚ। ਫਿਰ ਇਹਨਾਂ ਲਫ਼ਜ਼ਾਂ ਦੇ ਅਰਥ ਸੁਣਿਓ।
ਪਾਵ ਮਲੋਮੂ ਸੰਗ ਨੈਣ ਪਤੀਰੀ। ਮੈਂ ਕਹਿੰਦਾ ਆਹ ਹੈ ਜਗਿਆਸਾ ਰੱਬ ਨੂੰ ਪਾਉਣ ਦੀ, ਅਪਮਾਨਿਤ ਕਰਨ ਦੀ ਨਹੀਂ। ਕਹਿ ਰਹੇ ਨੇ ਮੇਰੀਏ ਭੈਣੇ, ਲੋਕੀ ਪੈਰ ਧੋਂਦੇ ਨੇ ਪਾਣੀ ਨਾਲ ਤੇ ਸਾਫ਼ ਕਰਦੇ ਨੇ ਕੱਪੜੇ ਨਾਲ, ਸੱਚੀ ਇਹ ਵੇ ਜਿਹੜੀ ਤੇਰੇ ਅੰਦਰ ਰੂਹਾਨੀਅਤ ਦੀ ਬਖਸ਼ਿਸ਼ ਹੈ, ਮੇਰਾ ਦਿਲ ਕਰਦਾ ਮੈਂ ਆਪਣੀਆਂ ਅੱਖਾਂ ਦੀ ਜਿਹੜੀ ਝਿਮਣੀਆਂ ਨੇ ਨਾ, ਪੋਪਟੇ ਨੇ, ਅੱਖਾਂ ਦੇ ਪਾਣੀ ਨਾਲ ਤੇਰੇ ਪੈਰ ਧੋਵਾਂ ਤੇ ਮੈਂ ਇਹਨੂੰ ਸਾਫ਼ ਵੀ ਆਪਣੀਆਂ ਉੱਪਰ ਵਾਲੀਆਂ ਝਿਮਣੀਆਂ ਦੇ ਨਾਲ ਕਰਾਂ। ਆਹ ਹੈ ਜਗਿਆਸਾ। ਪਾਉ ਮਲੋਮੂ ਸੰਗ ਨੈਣ ਪਤੀਰੀ। ਫਿਰ ਮੈਂ ਬੇਨਤੀ ਕਰਾਂਗਾ, ਇਹ ਸ਼ਬਦ ਲੋਕਾਂ ਨੂੰ ਖੁਸ਼ ਕਰਨ ਵਾਸਤੇ ਦੁਨਿਆਵੀ ਕਵਿਤਾ ਨਹੀਂ, ਇਹ ਉਸ ਸਤਿਗੁਰਾਂ ਦਾ ਰੂਹਾਨੀ ਗਿਆਨ ਹੈ ਜਿਹੜੇ ਪਰਮਾਤਮਾ ਵਿੱਚ ਅਭੇਦ ਨੇ। ਪਾਉ ਮਲੋਮੂ ਸੰਗ ਨੈਣ ਪਤੀਰੀ, ਜਹਾਂ ਪਠਾਵੋ ਜਾਉ ਤਤੀਰੀ। ਮੈਂ ਤੇਰੇ ਪੈਰ ਧੋਵਾਂਗੀ ਅੱਖਾਂ ਦੇ ਨੀਰ ਨਾਲ, ਸਾਫ਼ ਕਰਾਂਗੀ ਝਿਮਣੀਆਂ ਨਾਲ। ਤੂੰ ਮੈਨੂੰ ਇੱਕ ਵਾਰੀ ਜ਼ਬਾਨ ਤੋਂ ਹੁਕਮ ਕਰ ਕਿੱਥੇ ਜਾਣਾ ਹੈ, ਮੈਂ ਦਿਨ ਰਾਤ ਕੁਝ ਨਹੀਂ ਦੇਖਾਂਗੀ, ਮੈਂ ਉੱਥੇ ਹੀ ਜਾਵਾਂਗੀ, ਪਰ ਮੈਨੂੰ ਇੱਕ ਉੱਤਰ ਦੇ ਦੇ, ਲਾਲਨ ਰਾਵਿਆ ਕਵਨ ਗਤੀਰੀ, ਪਰਮਾਤਮਾ ਤੈਨੂੰ ਕਿਵੇਂ ਮਿਲਿਆ? ਅੱਗੇ ਹੈ ਜਪ ਤਪ ਸੰਯਮ ਦੇਉ ਜਤੀਰੀ। ਵਾਹ ਵਾਹ, ਫਿਰ ਬੇਨਤੀ ਸੁਣਿਓ, ਜਿੰਨਾ ਅੱਜ ਤੱਕ ਮੈਂ ਕਮਾਈ ਕੀਤੀ, ਇਹਦਾ ਮਤਲਬ ਰੂਹਾਨੀਅਤ ਦੇ ਖਜ਼ਾਨੇ ਵਾਲਾ ਜਿਹੜਾ ਉਹਦੇ ਕੋਲ ਬੜੀ ਬਖਸ਼ਿਸ਼ ਹੈ। ਜਿੰਨਾ ਮੈਂ ਅੱਜ ਤੱਕ ਜਪ ਕੀਤਾ, ਜਿੰਨਾ ਮੈਂ ਤਪ ਕੀਤਾ, ਜਿੰਨੇ ਮੈਂ ਇੰਦਰੇ ਸਾਧੇ ਨੇ, ਸਾਰੀ ਦੀ ਸਾਰੀ ਕਮਾਈ ਦਾ ਤੇਰੇ ਸਾਹਮਣੇ ਮੱਥਾ ਟੇਕ ਦਿੱਤਾ। ਮੈਨੂੰ ਇੱਕ ਵਾਰੀ ਦੱਸ ਪਾ, ਤੇਰੇ ਤੇ ਨਾਮ ਦਾ ਰੰਗ ਕਿਵੇਂ ਚੜਿਆ। ਜਪ ਤਪ ਸੰਯਮ ਦੇਉ ਜਤੀ, ਜਪ ਤਪ ਸੰਯਮ ਤੇ ਜਤ ਸ਼ਬਦ ਉੱਥੇ ਸਤਿਗੁਰੂ ਨੇ ਜਤੀ ਵੀ ਵਰਤਿਆ। ਜਿੰਨੇ ਮੈਂ ਜਪ ਕੀਤੇ, ਇਹਦਾ ਮਤਲਬ ਕਿਸੇ ਗੁਰਮੁਖ ਰੂਹ ਤੋਂ ਪ੍ਰਸ਼ਨ ਪੁੱਛਣ ਤੋਂ ਪਹਿਲਾਂ ਆਪਣੀ ਸਾਧਨਾ ਦੀ ਜਿਹੜੀ ਪੰਡ ਹਉਮੈ ਦੀ ਚੁੱਕੀ ਬੈਠਾ ਉਹਦਾ ਮੱਥਾ ਟੇਕ ਦੇ। ਜੇ ਤੂੰ ਇਹ ਕਹੇ ਮੈਨੂੰ ਪਤਾ ਹੈ, ਮੈਨੂੰ ਇਸ ਗੱਲ ਦੀ ਸਮਝ ਹੈ, ਮੈਂ ਸਭ ਕੁਝ ਜਾਣਨਾ। ਇੱਥੇ ਫਿਰ ਮੈਂ ਬੇਨਤੀ ਕਰਾਂਗਾ, ਸ਼ਬਦ ਨੂੰ ਧਿਆਨ ਨਾਲ ਸੁਣਿਓ। ਲਾਲਨ ਰਾਵਿਆ ਕਵਨ ਗਤੀਰੀ, ਸਖੀ ਬਤਾਵੋ ਮੁਝੈ ਮਤੀਰੀ, ਸੋਭ ਸੋਭ ਸੋਹੀ ਆਪਣੇ ਪ੍ਰੀਤਮ ਕੈ ਰੰਗ ਰਤੀ। ਪਾਉ ਮਲੋਮੋ ਸੰਗ ਨੈਣ ਪਤੀਰੀ, ਜਾਂ ਪਠਾਵੋ ਜਾਓ ਤਤੀਰੀ, ਜਪ ਤਪ ਸੰਯਮ ਦੇਹੂੰ ਜਤੀਰੀ, ਇੱਕ ਨਿਮਖ ਮਿਲਾਵੋ ਮੋਹਿ ਪ੍ਰਾਨ ਪਤੀਰੀ। ਹੁਣ ਆ ਬੇਥ ਬੇਨਤੀ ਹੈ, ਇੱਕ ਅੱਖ ਝਮਕਣ ਜਿਤਨਾ ਸਮਾਂ ਤੇਰੀ ਚਲਦੀ ਮੈਨੂੰ ਪ੍ਰਾਣਾਂ ਦਾ ਪਤੀ ਮਿਲਾ ਤਾਂ ਦੇ, ਮੈਨੂੰ ਸਾਈਂ ਮਿਲਾ ਦੇ। ਇੱਕ ਨਿਮਖ ਮਿਲਾਵੋ ਪ੍ਰਾਣ ਪਤੀ ਰੀ।
ਅੱਗੇ ਫਿਰ ਉਹਨਾਂ ਨੇ ਉੱਤਰ ਪਤਾ ਕੀ ਦਿੱਤਾ? ਕਹਿਣ ਲੱਗੀ, ਭੈਣੇ, ਤੂੰ ਏਡੇ ਅਦਬ ਭਰੇ ਸ਼ਬਦ ਕਹੇ, ਤੂੰ ਜਪ ਤਪ ਸੰਯਮ ਸਭ ਕੁਝ, ਇੰਨੀ ਨਿਮਰਤਾ। ਕਹਿਣ ਲੱਗੀ, ਬਸ ਨੁਕਤਾ ਇੱਕੋ ਹੀ ਹਾ, ਮਾਣ ਤਾਣ ਅੰਗ ਬੁੱਧ ਹਤੀਰੀ। ਆਜੇ ਉੱਤਰ ਸਾਰੇ ਸਵਾਲਾਂ ਦਾ। ਜਿਹੜਾ ਤੈਨੂੰ ਇਹ ਮਾਣ ਚੰਬੜਿਆ, ਦੁਨਿਆਵੀ ਪਦਾਰਥਾਂ ਦਾ ਮਾਣ, ਜਪ ਦਾ ਮਾਣ, ਤਪ ਦਾ ਮਾਣ, ਗੁਰਮੁਖੋ ਕਹਿੰਦੇ ਨੇ ਇੱਕ ਤਾਣ ਜਿਹਨੂੰ ਆ ਤੂੰ ਵਿਖਾਨਾ ਪਿਆ ਮੇਰੇ ਕੋਲ ਬੜੀ ਤਾਕਤ। ਕਹਿਣ ਲੱਗੇ, ਤਾਕਤ ਦਾ ਹੰਕਾਰ ਛੱਡ ਦੇ ਤੇ ਜਿੰਨੇ ਕਰਮ ਤੂੰ ਰੂਹਾਨੀ ਕੀਤੇ ਨੇ, ਸੂਖਸ਼ਮ ਹਉਮੈ ਨੂੰ ਤਿਆਗ ਦੇ, ਤੇ ਤੈਨੂੰ ਦੱਸ ਦਿਆਂ ਸਾਈਂ ਤੇਰਾ ਅੱਜ ਹੀ ਬੁੱਕਲ ਵਿੱਚੋਂ ਪ੍ਰਗਟ ਹੋ ਜਾਏਗਾ। ਇਹਦਾ ਮਤਲਬ ਪ੍ਰਸ਼ਨੋੱਤਰੀ ਹੈ ਨਾ। ਮਾਣ ਤਾਣ ਅੰਗ ਬੁੱਤ ਹਤੀਰੀ, ਸਾ ਨਾਨਕ ਸੁਹਾਗਵਤੀਰੀ। ਉਹ ਹੀ ਸੁਹਾਗਨ ਹੈ ਜਿਹਨੇ ਤਾਣ ਮਾਨ ਨੂੰ ਛੱਡ ਦਿੱਤਾ। ਫਿਰ ਇੱਕ ਥੋੜਾ ਜਿਹਾ ਹੋਰ, ਕੀ ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਮੇਰਾ ਜੀਵਨ ਜੇ ਨਹੀਂ ਉੱਚਾ, ਇਹਦਾ ਮਤਲਬ ਇਹ ਨਹੀਂ ਕਿ ਜੇ ਉੱਚੇ ਜੀਵਨ ਵਾਲਾ ਹੈ ਤੇ ਉਹਦੀ ਗੱਲ ਕਰਨੀ ਬੰਦ ਕਰ ਦਈਏ। ਫਿਰ ਬੇਨਤੀ ਹੈ, ਸੱਚ ਕੀ ਇਬਾਦਤ ਵਾਲੇ ਕੋਲ ਇੰਨੀ ਤਾਕਤ ਹੈ, ਉਹਨੂੰ ਪ੍ਰਸ਼ਨ ਕਰੇ ਤੇ ਸੱਚੀ ਮੁੱਚੀ ਉਹ ਜੋੜ ਸਕੇ? ਕੀ ਉਹਦੇ ਚ ਇੰਨੀ ਸਮਰੱਥਾ? ਬਿਲਕੁਲ ਹੈ। ਇੱਕ ਮੈਂ ਆਪ ਜੀ ਨੂੰ, ਚਲੋ ਸਾਖੀ ਵੀ ਹੋ ਜਾਏਗੀ, ਆਪਾਂ ਸ਼ਬਦ ਰਹਿਣਾ ਸ਼ਬਦ ਦੀ ਵਿਚਾਰ ਵਿੱਚ ਹੀ ਹੈ। ਭਾਈ ਗੁਰਦਾਸ ਸਾਹਿਬ ਜੀ ਦੀ ਜਿਹਦੀ 10ਵੀਂ ਤੇ 11ਵੀਂ ਵਾਰ ਹੈ ਨਾ, ਇਹ ਦੋਨੋਂ ਵਾਰਾਂ ਜਿਹੜੀਆਂ ਨੇ ਹਿਸਟਰੀ ਨਾਲ ਸੰਬੰਧਿਤ ਨੇ, ਇਤਿਹਾਸ ਨਾਲ। ਉਂਝ ਵੈਸੇ ਪਹਿਲੀ ਵਾਰ ਜਿਹੜੀ ਹੈ ਉਹ ਵੀ ਗੁਰੂ ਨਾਨਕ ਸਾਹਿਬ ਦਾ। ਇਹ ਮੈਂ ਕਈ ਵਾਰੀ ਸੋਚਣਾ, ਜੇ ਸਭ ਤੋਂ ਪਹਿਲਾਂ ਕਾਵਿਕ ਰੂਪ ਵਿੱਚ ਮੇਰੇ ਸਤਿਗੁਰਾਂ ਦਾ ਕਿਸੇ ਜੀਵਨ ਲਿਖਿਆ ਤੇ ਪੌੜੀਆਂ ਦੇ ਰੂਪ ਵਿੱਚ ਭਾਈ ਗੁਰਦਾਸ ਸਾਹਿਬ ਨੇ ਲਿਖਿਆ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਸਾਰੇ ਉਹ ਉਦਾਸੀਆਂ ਦਾ ਜ਼ਿਕਰ ਕੀਤਾ ਹੈ। ਉਂਝ ਜਿਹੜੀ ਹਿਸਟਰੀ ਹੈ, ਇਹ ਤਿੰਨ ਸ਼ਬਦ ਯਾਦ ਰੱਖਣ ਵਾਲੇ ਨੇ। ਇਤਿਹਾਸ ਕਿੰਨਾ ਕਿੰਨਾ ਪੜਾਵਾਂ ਵਿੱਚੋਂ ਨਿਕਲ ਕੇ ਜਾਂ ਹਿਸਟਰੀ ਕਿੰਨਾ ਪੜਾਵਾਂ ਚੋਂ ਨਿਕਲ ਕੇ ਆਧੁਨਿਕ ਯੁੱਗ ਦਾ ਰੂਪ ਧਾਰਨ ਕਰਦੀ। ਜਿਵੇਂ ਆਧੁਨਿਕ ਸਭ ਤੋਂ ਪਹਿਲਾਂ ਹੁੰਦੀਆਂ ਨੇ ਬਾਤਾਂ, ਬਾਤ ਸਾਖੀ ਦਾ ਰੂਪ ਧਾਰਨ ਕਰ ਜਾਂਦੀ ਹੈ ਤੇ ਸਾਖੀ ਜਿਹੜੀ ਹੈ ਉਹਨੂੰ ਫਿਰ ਚੰਗੀ ਤਰ੍ਹਾਂ ਪੜਚੋਲ ਕੇ ਹਿਸਟਰੀ ਦਾ ਰੂਪ ਧਾਰਨ ਕਰ ਜਾਂਦੀ। ਵੈਸੇ ਹੈ ਇਤਿਹਾਸ ਹੀ ਸਾਰਾ। ਆਪ ਨੂੰ ਪਤਾ ਹੋਵੇ, ਪੁਰਾਣੇ ਸਮੇਂ 'ਚ, ਹੁਣ ਨਹੀਂ ਕੋਈ, ਕਹਿੰਦੇ ਸਨ ਬਾਤਾਂ ਪਾਈਏ ਕੋਈ। ਇੱਕ ਬਾਤ ਬੁਧਾਰ ਚ ਹੁੰਦੀ ਸੀ, ਇੱਕ ਬਾਤ ਸੀ ਕਿ ਰੱਬ ਦੀ ਗੱਲ ਕਰੀਏ, ਬਾਤ ਬਤਾਵੇ ਕੋਈ। ਬਾਣੀ 'ਚ ਸ਼ਬਦ ਬੜੀ ਵਾਰੀ ਆਏ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਆ, ਜਿਨ੍ਹਾਂ ਜਿਨ੍ਹਾਂ ਸਿੱਖਾਂ ਨੂੰ ਮਿਲੇ, ਜਿਹੜੇ ਜਿਹੜੇ ਉਦੋਂ ਬਾਅਦ ਸਿੱਖ ਆਏ, ਉਹ ਫਿਰ ਕਹਿੰਦੇ ਸਨ ਕੋਈ ਬਾਤ ਸੁਣਾਓ ਬਾਬਾ ਜੀ ਦੀ।
ਉੱਥੇ ਜਿਹੜੀ ਬਾਤਾਂ ਸਨ, ਉਹ ਬਾਤਾਂ ਆਹਿਸਤਾ ਆਹਿਸਤਾ ਸਾਖੀ ਦਾ ਰੂਪ ਧਾਰਨ ਕਰ ਗਈਆਂ। ਸਾਖੀ ਦਾ ਅਰਥ ਗਵਾਹੀ ਵੀ ਹੈ ਤੇ ਸਾਖੀ ਦਾ ਅਰਥ ਸਾਖੀ ਸਿੱਖਿਆ ਵੀ ਹੈ। ਅੱਜ ਜੋ ਮਰਜ਼ੀ ਕੋਈ ਕਹੀ ਜਾਏ, ਫਲਾਣਾ ਗ੍ਰੰਥ ਵੀ ਮਾੜਾ, ਫਲਾਣੀ ਸਾਖੀ ਵੀ ਮਾੜੀ, ਯਾਦ ਰੱਖਿਓ ਆਧੁਨਿਕ ਯੁੱਗ ਵਿੱਚ ਜਿਹੜੇ ਸਾਇੰਟੀਫਿਕ ਤਰੀਕੇ ਨਾਲ ਇਤਿਹਾਸ ਲਿਖਣ ਲੱਗੇ ਆ, ਉਹ ਇਸ ਗੱਲ ਨੂੰ ਭੁੱਲਣ ਨਾ। ਜੇ ਬਾਤ ਸੀ ਤੇ ਸਾਖੀ ਬਣੀ, ਜੇ ਸਾਖੀ ਬਣੀ ਤੇ ਅੱਜ ਸਾਖੀ ਵਿੱਚੋਂ ਹਿਸਟਰੀ ਨਿਕਲਦੀ ਪਈ, ਆਪਣੇ ਪੱਲੇ ਤਾਂ ਕੁਝ ਵੀ ਨਹੀਂ ਸੀ ਪਈ। ਉਹਨੂੰ ਸ਼ਿੰਗਾਰ ਕੇ ਆਪਾਂ ਪੇਸ਼ ਕਰ ਦਿੱਤਾ ਨਾ ਵੀ ਇਹ ਇਤਿਹਾਸ ਬਣ ਗਿਆ। ਮੈਂ ਆਪ ਨੂੰ ਬੇਨਤੀ ਕਰਾਂ, ਉਹਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਦੀ ਜਿਹੜੀ ਵਾਰ ਹੈ, ਉੱਥੇ ਵੇਖੋ ਇੱਕ ਆ ਪ੍ਰਸ਼ਨ ਹੈ ਤੇ ਉਹਦਾ ਉੱਤਰ ਵੀ ਹੈ। ਉਹ ਪੰਜਾਬੀ ਦੀਆਂ ਸਤਰਾਂ ਨੇ ਜੀ। ਭਗਤ ਨਾਮਦੇਵ ਜੀ ਪਰਮੇਸ਼ਵਰ ਦੀ ਬੰਦਗੀ ਕਰਦੇ ਆ ਤੇ ਉਹਨਾਂ ਕੋਲ ਤਰਲੋਚਨ ਨਾਮੀ ਬਾਣੀਆ ਹੁੰਦਾ ਹੈ। ਇੱਕ ਤਾਂ ਤਰਲੋਚਨ ਭਗਤ ਨੇ ਨਾ, ਉਹਨਾਂ ਦਾ ਮਿੱਤਰ ਤਰਲੋਚਨ ਹੁੰਦਾ ਹੈ, ਤੇ ਸਿਮਰਨ ਵਿੱਚ ਦੋਨੋਂ ਇਕੱਠੇ ਬੈਠਦੇ ਆ, ਇਬਾਦਤ ਵਿੱਚ ਦੋਨੋਂ ਇਕੱਠੇ ਬੈਠਦੇ ਆ। ਤੇ ਸਿਮਰਨ ਤੋਂ ਬਾਅਦ, ਇਬਾਦਤ ਤੋਂ ਬਾਅਦ, ਜਾਂ ਆਤਮ ਚਿੰਤਨ ਸ਼ਬਦ ਵਰਤੋ ਅੱਜ ਕੱਲ੍ਹ ਦਾ, ਉਸ ਤੋਂ ਬਾਅਦ ਨਾਮਦੇਵ ਫਿਰ ਉਸ ਸਰਬ ਵਿਆਪਕ ਭਗਵਾਨ ਦੀਆਂ, ਵਾਹਿਗੁਰੂ ਦੀਆਂ ਗਾਥਾਵਾਂ ਸੁਣਾਉਂਦਾ। ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਸੰਗਤ ਵਿੱਚ ਮੱਥਾ ਇੱਕੋ ਜਿਹਾ ਟੇਕਿਆ ਜਾ ਸਕਦਾ ਹੈ, ਚੌਂਕੜਾ ਇੱਕੋ ਜਿਹਾ ਮਾਰਿਆ ਜਾ ਸਕਦਾ ਹੈ, ਜ਼ਬਾਨ ਤੋਂ ਸ਼ਬਦ ਦਾ ਉਚਾਰਨ ਇੱਕੋ ਜਿਹਾ ਹੋ ਸਕਦਾ ਹੈ, ਪਰ ਅੰਦਰ ਦੀ ਸਾਧਨਾ ਤੇ ਅੰਦਰ ਦੀ ਸੁਰਤ ਸਭ ਦੀ ਇੱਕੋ ਜਿਹੀ ਨਹੀਂ ਹੁੰਦੀ। ਪੰਜਾਬੀ ਸਿੱਧੀ ਗੱਲ ਜੀ, ਕਿਸੇ ਨੂੰ ਮਾਂਹ ਸਵਾਦੀ ਤੇ ਕਿਸੇ ਨੂੰ ਬਾਦੀ। ਇੱਕ ਸ਼ਬਦ ਵਰਤਨੇ ਹੁੰਦੇ ਆਪਾਂ ਪੇਂਡੂ ਜਿਹਾ। ਕਿਸੇ ਨੂੰ ਬਾਣੀ ਦੀ ਗੱਲ ਬੜੀ ਚੰਗੀ ਲੱਗਦੀ ਏ, ਕੋਈ ਕਹਿੰਦਾ ਕਿਹੜੀਆਂ ਗੱਲਾਂ ਕਰੀ ਜਾਂਦੇ ਆ। ਦੇਖੋ ਹੁਣ ਅਨੁਭਵ ਆਪਣਾ ਆਪਣਾ ਹੈ। ਇੱਥੋਂ ਤੱਕ ਕਈ ਵਾਰੀ ਮਾਪਿਆਂ ਦੇ ਘਰ ਜਨਮ ਲੈਣ ਵਾਲੀ ਸੰਤਾਨ ਦਾ ਅਨੁਭਵ ਮਾਪਿਆਂ ਤੋਂ ਕਈ ਗੁਣਾ ਜ਼ਿਆਦਾ ਹੁੰਦਾ ਹੈ। ਆਤਮਾ ਉਹਨਾਂ ਦੀ ਕਿੰਨੇ ਕੁ ਸਫ਼ਰ ਕਰਦੀ ਆਈ। ਹੁਣ ਦੋਨੋਂ ਜਣੇ ਇਬਾਦਤ ਕਰਦੇ ਨੇ, ਫਿਰ ਵਿਸ਼ੇ ਤੋਂ ਦੂਰ ਨਹੀਂ ਜਾਣਾ। ਸਾਧੋ ਕੌਣ ਜੁਗਤ ਅਬ ਕੀਜੈ। ਨਾਮਦੇਵ ਫਿਰ ਉਹ ਸਾਰੀਆਂ ਸਾਖੀਆਂ ਸੁਣਾਉਂਦੇ ਆ ਜਾਂ ਅਨੁਭਵ ਦੀ ਗੱਲ ਦੱਸਦੇ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਨਾਮਦੇਵ ਉਹ ਬਾਣੀਕਾਰ ਨੇ ਜਿਹੜੇ ਸਖਿਆਤ ਰੱਬ ਦੇ ਦੀਦਾਰ ਕਰਕੇ ਗੁਰਮੁਖੋ ਰੱਬ ਦੇ ਨਾਲ ਗੱਲਾਂ ਕਰਦੇ ਆ। ਸਖਿਆਤ। ਇੱਕ ਵਾਰ ਮੈਂ ਇੱਥੇ ਅਰਥ ਕਰਦਿਆਂ ਕਿਹਾ ਸੀ, ਤੂੰ ਕੁਨ ਰੇ ਮੈਂ ਜੀ ਨਾਮਾ। ਥੋੜੇ ਜਿਹੇ ਅਰਥ ਮੈਂ ਇੱਥੇ ਕਰਦਿਆਂ ਚੇਂਜ ਕਰ ਦਿੱਤੇ ਸਨ, ਮੈਂ ਫਿਰ ਰਿਪੀਟ ਕਰ ਦੇਣਾ। ਪਿੰਦੀ ਉਬਕਲੇ ਸੰਸਾਰਾ, ਭਰਮ ਭਰਮ ਆਏ ਤੁਮ ਚੇ ਦੁਆਰਾ, ਚੇ ਲਫ਼ਜ਼ ਮਰਾਠੀ ਦਾ ਹੈ। ਪਿੰਦੀ ਉਬਕਲੇ ਸੰਸਾਰਾ, ਜਿਵੇਂ ਖੂਹ ਦੀਆਂ ਟਿੰਡਾਂ ਆਪਾਂ ਦੇਖਦੇ ਨੇ, ਡੁੱਬਦੀਆਂ ਨੇ, ਨਿਕਲਦੀਆਂ ਨੇ, ਫਿਰ ਖਾਲੀ ਹੁੰਦੀਆਂ ਨੇ। ਕਹਿੰਦੇ ਪ੍ਰਮਾਤਮਾ ਖੂਹ ਦੇ ਟਿੰਡਾਂ ਦੀ ਤਰ੍ਹਾਂ ਜਨਮ ਲਿਆ, ਸਵਾਸ ਭਾਂਡਾ ਖਾਲੀ ਹੋਇਆ, ਫਿਰ ਦੁਬਾਰਾ ਚਲੇ ਗਏ। ਅੱਜ ਸੰਜੋਗ ਹੈ ਕਿ ਇਸ ਟਿੰਡਾਂ ਦੀ ਤਰ੍ਹਾਂ ਭਟਕਦਿਆਂ ਭਟਕਦਿਆਂ ਤੇਰੇ ਦਰ ਤੇ ਆ ਗਏ। ਅੱਗੇ ਜਿਹੜਾ ਪਾਠ ਹੈ ਉਹ ਹੈ ਤੂੰ ਕੁਨ ਰੇ ਮੈਂ ਜੀ ਨਾਮਾ, ਇਸ ਤਰ੍ਹਾਂ। ਪਰ ਮੈਂ ਜੀ ਸੈਂਟੈਂਸ ਪੂਰਾ ਹੈ, ਨਾਮਾ ਮੈਂ ਜੀ ਦੇ ਨਾਲ ਨਹੀਂ। ਮੈਂ ਜੀ ਜਦੋਂ ਪੂਰਾ ਹੋ ਜਾਂਦਾ ਹੈ, ਦੋ ਡੰਡੀਆਂ ਵਿੱਚ ਇਹ ਫਿਕਰਾ ਖਤਮ ਹੈ, ਨਾਮਾ ਵੱਖਰਾ ਹੈ। ਸਭ ਨੇ ਅਰਥ ਹੀ ਕੀਤੇ ਆ, ਮੈਂ ਜੀ ਨਾਮਾ। ਮੈਂ ਅਰਥ 'ਚ ਦਾਅਵਾ ਨਹੀਂ ਕਰਾਂਗਾ, ਪਰ ਇੱਕ ਦਿਨ ਪਾਠ ਕਰਦੇ ਆ, ਜੇ ਮੈਂ ਜੀ ਨਾਮਾ ਅਰਥ ਹੋਵੇ, ਤੂੰ ਕੁਨਰੇ ਇਕੱਠਾ ਹੈ, ਮੈਂ ਜੀ ਨਾਮਾ, ਫਿਰ ਨਾਮਾ ਵੱਖਰਾ ਕਿਉਂ? ਇਹ ਸ਼ਬਦ ਇਕੱਠਾ ਚਾਹੀਦਾ, ਮੈਂ ਜੀ ਨਾਮਾ। ਨਹੀਂ, ਇਹਦੇ ਅਰਥ ਇੰਜ ਕੀਤੇ ਕਿ ਜਿਵੇਂ ਕੋਈ ਬਜ਼ੁਰਗ ਬਾਹਰੋਂ ਘਰ ਆਉਂਦਾ ਹੈ ਜਾਂ ਘਰ ਦਾ ਜੀ ਬਾਹਰੋਂ ਕੋਈ ਆਉਂਦਾ ਹੈ ਤੇ ਉਹ ਦਰਵਾਜ਼ਾ ਖੜਕਾਉਂਦਾ ਹੈ, ਜਾਂ ਬੱਚਾ ਘਰ ਆਉਂਦਾ ਦਰਵਾਜ਼ਾ ਖੜਕਾਉਂਦਾ ਹੈ, ਤੇ ਖੜਾਕ ਆਵਾਜ਼ ਜਿਹੜਾ ਹੈ ਉਹ ਘਰ ਬੈਠੇ ਬਜ਼ੁਰਗ ਦੇ ਕੰਨ ਚਲਾ ਜਾਂਦਾ, ਉਹ ਅੰਦਰ ਬੈਠਾ ਬਾਹਰ ਨਹੀਂ ਨਿਕਲਿਆ, ਸਿਰਫ ਖੜਾਕ ਸੁਣਾਈ ਦਿੱਤਾ। ਉਹ ਆਵਾਜ਼ ਦੇ ਕੇ ਪੁੱਛਦਾ, ਉਹ ਕਿਹੜਾ ਹੈ, ਕੌਣ ਹੈ ਤੂੰ? ਤੇ ਜਿਹੜਾ ਪਰਿਵਾਰ ਦਾ ਜੀ ਦਰਵਾਜ਼ਾ ਲੰਘ ਕੇ ਆ ਰਿਹਾ, ਉਹ ਆਪਣਾ ਨਾਂ ਨਹੀਂ ਲੈਂਦਾ, ਉਹ ਇੱਕੋ ਗੱਲ ਕਹਿੰਦਾ, ਜੀ ਬਾਪੂ ਜੀ ਮੈਂ ਆ। ਤੇ ਬਾਪੂ ਨੂੰ ਆਵਾਜ਼ ਦਾ ਪਤਾ, ਅੱਗੋਂ ਉੱਤਰ ਦਿੰਦਾ, ਫਲਾਣਾ ਸਿੰਘ ਹੈ? ਕਹਿੰਦਾ ਹਾਂ ਜੀ ਮੈਂ ਹੀ ਹਾਂ। ਹੁਣ ਇਹਦੇ ਅਰਥ ਜੇ ਇੰਜ ਕੀਤੇ ਜਾਣ, ਤੂੰ ਕੁਨ ਰੇ, ਤੂੰ ਕੌਣ ਹੈ? ਪਰਮੇਸ਼ਰ ਪੁੱਛ ਰਹੇ ਤੂੰ ਕੌਣ ਹੈ? ਅੱਗੋਂ ਉੱਤਰ ਮਿਲਦਾ ਮੈਂ ਜੀ ਮੈਂ ਹਾਂ ਜੀ ਮੈਂ ਹਾਂ। ਤੇ ਪਰਮੇਸ਼ਰ ਆਵਾਜ਼ ਦੇ ਕਹਿੰਦੇ ਨੇ ਨਾਮਾ ਨਾਮਦੇਵ ਹੈ? ਕਹਿਣ ਲੱਗੇ ਹੋ ਜੀ ਹਾਂ ਜੀ ਹਾਂ ਮੈਂ ਹੀ ਹਾਂ। ਮੈਂ ਫਿਰ ਬੇਨਤੀ ਕਰਾਂਗਾ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੋਈ ਆਮ ਸ਼ਬਦ ਵਰਤੀਏ ਵੀ ਕਵੀਆਂ ਦੀ ਜਾਂ ਛੰਦਾਬੰਦੀ ਲਿਖ ਕੇ ਧਿਆਨ ਦਿਆ ਜੇ ਗੁਰਮੁਖੋ ਮੇਰੇ ਵੱਲ, ਹੱਥ ਜੋੜ ਕੇ ਤੁਹਾਨੂੰ ਸਨਿਮਰ ਬੇਨਤੀ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ਼ਬਦ ਵਰਤਿਆ ਕਿ ਤਰਲੋਚਨ ਤੇ ਨਾਮਦੇਵ ਰੋਜ਼ ਬੈਠਦੇ ਆ। ਨਾਮਦੇਵ ਸਿਮਰਨ ਤੋਂ ਬਾਅਦ ਅਨੁਭਵ ਦੱਸਦਾ, ਉਹ ਸੱਚੀ ਮੁੱਚੀ ਅੰਦਰ ਦੇ ਝਲਕਾਰੇ ਦੱਸਦੇ ਨੇ। ਤਰਲੋਚਨ ਜਗਿਆਸਾ ਲੈ ਕੇ ਕਹਿੰਦਾ ਵੀ ਬਹਿੰਦੇ ਇਕੱਠੇ ਆ, ਥਾਂ ਵੀ ਇੱਕੋ ਜਿਹਾ, ਰੋਟੀ ਤੂੰ ਵੀ ਇੱਕੋ ਖਾਨਾ, ਤੂੰ ਮੈਨੂੰ ਬਹਿਣ ਤੋਂ ਬਾਅਦ ਠੰਡਾ ਸ਼ਾਂਤ ਤੇ ਗੱਲਾਂ ਸੁਣਾਉਣਾ, ਮੇਰੇ ਅੰਦਰ ਕਿਉਂ ਨਹੀਂ ਕੁਝ ਵਰਤਦਾ, ਮੇਰਾ ਅੰਦਰ ਤੇ ਟਿਕਦਾ ਨਹੀਂ। ਤੇ ਅਗਲੀ ਗੱਲ ਫਿਰ ਉਹ ਇੱਕ ਦਿਨ ਮਨ ਜਗਿਆਸਾ ਭਰ ਕੇ ਤਰਲਾ ਲੈ ਕੇ ਕਹਿੰਦਾ, ਜਿਸ ਦੀਆਂ ਬਾਤਾਂ ਤੂੰ ਸੁਣਾਨਾ ਉਹਨੂੰ ਕਹਿ ਖਾਂ ਮੇਰੇ ਤੇ ਵੀ ਮਿਹਰ ਕਰ ਜੇ।
ਇਹ ਹੈ ਰੂਹਾਨੀਅਤ ਮਿੱਤਰਤਾ, ਇਹ ਹੈ ਸਤ ਸੰਗਤ। ਇੱਕ ਹੋਰ ਬੇਨਤੀ, ਇੱਕ ਹੈ ਫਿਜ਼ੀਕਲ ਤੌਰ ਤੇ ਨੇੜੇ ਰਹਿਣਾ ਗੁਰਮੁਖੋ, ਇੱਕ ਹੋਰ ਸੰਗਤ ਹੈ ਤੁਸੀਂ ਫਿਜ਼ੀਕਲ ਤੌਰ ਤੇ ਭਾਵੇਂ ਇੱਕ ਦੂਜੇ ਤੋਂ ਹਜ਼ਾਰਾਂ ਮਾਈਲਸ ਦੂਰ ਬੈਠੇ ਹੋਵੋ, ਜਦੋਂ ਸੁਰਤ ਆਪਣੇ ਨਾਲ ਮਿਲਦੀ ਹੋਵੇ, ਸੱਚੀ ਮੁੱਚੀ ਦੂਰ ਰਹਿੰਦੇ ਵੀ ਸਤਸੰਗੀ ਬਣ ਜਾਂਦੇ ਆ। ਇਹ ਜਿਹਦੇ ਤੇ ਬਖਸ਼ਿਸ਼ ਹੋਵੇ। ਉਹਨਾਂ ਨੇ ਕਿਹਾ ਵੀ ਮੇਰੇ ਨਾਲ ਕਿਉਂ ਨਹੀਂ ਗੱਲ ਹੁੰਦੀ? ਜਦੋਂ ਉਹਨੇ ਜਗਿਆਸੂ ਬਣ ਕੇ ਪ੍ਰਸ਼ਨ ਕੀਤਾ ਤੇ ਸੱਚੀ ਮੁੱਚੀ ਉੱਥੇ ਭਾਈ ਸਾਹਿਬ ਲਿਖਦੇ ਆ ਕਿ ਠਾਕੁਰ ਨੂੰ ਨਾਮਦੇਵ ਨੇ ਪੁੱਛਿਆ ਕਿ ਤਰਲੋਚਨ ਦਾ ਪ੍ਰਸ਼ਨ ਹੈ, ਇਕੱਠੇ ਬੈਠਨੇ ਆ, ਇਕੱਠੇ ਸਿਮਰਨ ਕਰਨੇ ਆ, ਜੋ ਤੁਸੀਂ ਮੇਰੇ ਅੰਦਰ ਪ੍ਰਸ਼ਾਦ ਵਰਤਾਉਂਦੇ ਪਏ ਹੋ, ਬਖਸ਼ਿਸ਼ ਕਰ ਰਹੇ ਹੋ, ਉਹਦੇ ਤੋਂ ਕਿਉਂ ਨਹੀਂ? ਅੱਗੋਂ ਉੱਤਰ ਮਿਲਿਆ, ਉਹ ਆਪਣੀ ਸੁਰਤ 'ਚ ਸੌਦੇ ਕਰਦਾ ਮੇਰੇ ਨਾਲ। ਦੇਖੋ, ਸੁਰਤ ਉਹ ਦੂਜੇ ਦੀ ਹੈ। ਮੈਂ ਜਦੋਂ ਇਸ ਪੌੜੀ ਨੂੰ ਅੱਜ ਦੁਬਾਰਾ ਪੜ੍ਹਿਆ ਤੇ ਮੈਂ ਤਾਂ ਕਿਹਾ ਵੀ ਇਹ ਅੱਜ ਜਗਿਆ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਸ਼ਨ ਰੂਹਾਨੀ ਪ੍ਰਸ਼ਨ ਹੈ। ਭਾਈ ਸਾਹਿਬ ਜੀ ਲਿਖਦੇ ਆ, ਦਰਸ਼ਨ ਵੇਖਣ ਨਾਮਦੇਵ ਭਲਕੇ ਉੱਠ ਤਰਲੋਚਨ ਆਵੈ। ਇਹਦੇ ਸਿੱਧੇ ਅਰਥ ਨੇ ਨਾਮਦੇਵ ਦਾ ਦਰਸ਼ਨ ਕਰਨ ਲਈ, ਵੇਖਣ ਲਈ, ਉੱਥੇ ਵੇਖਣ ਸ਼ਬਦ ਵਰਤਿਆ, ਦਰਸ਼ਨ ਕਰਨ ਲਈ ਤਰਲੋਚਨ ਰੋਜ਼ ਅੰਮ੍ਰਿਤ ਵੇਲੇ ਹੁੰਦਾ ਹੈ। ਦਰਸ਼ਨ ਵੇਖਣ ਨਾਮਦੇਵ ਭਰ ਕੇ ਉੱਠ ਤਰਲੋਚਨ ਆਵੈ, ਭਗਤ ਕਰਨ ਮਿਲ ਦੋਏ ਜਣੇ। ਸਿੱਧੇ ਅਰਥ ਹੋ ਗਏ ਨਾ, ਦੋਨੋਂ ਭਗਤੀ ਕਰਦੇ ਆ। ਨਾਮਦੇਵ ਹਰ ਚਲਤ ਸੁਣਾਵੈ। ਨਾਮਦੇਵ ਭਗਤੀ ਤੋਂ ਬਾਅਦ ਉਸ ਵਰਤਾਰੇ ਨੂੰ ਜੋ ਉਹਨਾਂ ਦੇ ਅੰਦਰ ਵਰਤ ਰਿਹਾ ਹੈ ਉਹਨੂੰ ਸੁਣਾਉਂਦਾ ਹੈ। ਤੇ ਤਰਲੋਚਨ ਕਹਿੰਦਾ, ਮੇਰੀ ਵੀ ਕਰ ਬੇਨਤੀ ਦਰਸ਼ਨ ਦੇਖਾਂ ਜੇ ਤਿਸ ਭਾਵੈ। ਮੈਂ ਤਾਂ ਅੱਜ ਬੇਨਤੀ ਕੀਤੀ ਗੁਰਮੁਖੋ, ਐਵੇਂ ਇਬਾਦਤ ਵਾਲਿਆਂ ਦੀ ਨਿੰਦਿਆ ਨਾ ਕਰੀਏ। ਪਤਾ ਨਹੀਂ ਕਿਹੜੀ ਜੁੜੀ ਹੋਈ ਰੂਹ ਨੇ ਇੱਕ ਸ਼ਬਦ ਕਿਹਾ ਤੇ ਸਾਡਾ ਮਨ ਟਿਕ ਵੀ ਸਕਦਾ ਹੈ। ਉਹ ਕਹਿੰਦੇ ਮੇਰੀ ਵੀ ਕਰ ਬੇਨਤੀ ਦਰਸ਼ਨ ਦੇਖਾਂ ਜੇ ਤਿਸ ਭਾਵੈ। ਮੇਰੀ ਬੇਨਤੀ ਕਰ, ਮੈਂ ਉਹਦੇ ਦਰਸ਼ਨ ਕਰ ਸਕਣਾ, ਇੰਨੇ ਦਿਨ ਹੋ ਗਏ ਤੇਰੇ ਕੋਲ ਆਉਣਾ ਪਿਆ। ਅੱਗੇ ਕਹਿੰਦੇ ਠਾਕੁਰ ਜੀ ਨੂੰ ਪੁੱਛਿਓਸ, ਪੁੱਛਿਓਸ ਦਾ ਅਰਥ ਹੈ ਉਸਨੇ ਪੁੱਛਿਆ, ਨਾਮਦੇਵ ਜੀ ਨੇ ਪੁੱਛਿਆ, ਠਾਕੁਰ ਜੀ ਨੂੰ ਪੁੱਛਿਓਸ ਦਰਸ਼ਨ ਕਿਵੇਂ ਤਰਲੋਚਨ ਪਾਵੈ, ਕਿ ਉਹ ਵੀ ਦਰਸ਼ਨ ਕਰ ਸਕਦਾ। ਹੁਣ ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਜੇ ਫਿਜ਼ੀਕਲ ਤੌਰ ਤੇ ਸਰੀਰਕ ਵਰਤਾਰਾ ਦਿਸਦਾ ਹੁੰਦਾ ਤੇ ਤਰਲੋਚਨ ਦੀਆਂ ਅੱਖਾਂ ਨਹੀਂ ਖੁੱਲੀਆਂ? ਨਹੀਂ ਗੁਰਮੁਖੋ, ਰੂਹਾਨੀਅਤ ਨੂੰ ਐਵੇਂ ਬੱਚਿਆਂ ਵਾਲੀ ਖੇਡ ਸਮਝ ਕੇ ਖੰਡਨ ਨਾ ਕਰੀਏ। ਇੱਥੇ ਸੱਕੇ ਪਿਓ ਪੁੱਤਰ ਸਨ, ਹਰਨਾਕਸ਼ ਦਾ ਖੂਨ ਪ੍ਰਹਿਲਾਦ ਵਿੱਚ, ਪ੍ਰਹਿਲਾਦ ਹਰਨਾਕਸ਼ ਦਾ ਖੂਨ, ਇੱਕ ਦੂਜਾ ਦੀ ਮੱਤ ਦੋਨਾਂ ਤੋਂ ਵਿਪਰੀਤ ਹੈ।